ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਬਈ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਦੇਵੇ ਮਹਾਰਾਜ ਬਈ। ਜਿਹੜੇ ਜਿਹੜੇ ਕੰਮ ਤੁਸੀਂ ਕਰਦੇ ਆ, ਇਹੀ ਅਰਦਾਸ ਹੈ ਵਾਹਿਗੁਰੂ ਅੱਗੇ। ਬਾਕੀ ਬਈ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਬਾਕੀ ਬਈ ਮੌਸਮ ਹੋਇਆ ਪਿਆ ਸੁਹਾਵਣਾ। ਬਾਕੀ ਬਈ ਤੁਸੀਂ ਪਿਆਰ ਦਿੱਤਾ ਵੀਡੀਓ ਨੂੰ ਇੱਕ ਨੂੰ, ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਮੈਂਟ ਵੀ ਆਏ ਆ ਬਹੁਤ, ਬਹੁਤ ਬਹੁਤ ਸ਼ੁਕਰੀਆ। ਬਾਕੀ ਬਈ ਮੌਸਮ ਸੁਹਾਵਣਾ ਹੋਇਆ ਵਾ, ਸੁਹਾਵਣਾ ਤਾਂ ਨਹੀਂ ਹੋਇਆ ਹਲੇ, ਹਨੇਰੀ ਜਿਹੀ ਆਈ ਆ ਹਲੇ ਤਾਂ, ਕਿਤੇ ਨਾ ਕਿਤੇ ਮੀਂਹ ਪਿਆ ਜ਼ਰੂਰ ਹੈ। ਥੋੜ੍ਹੀ ਥੋੜ੍ਹੀ ਆ ਰਹੀ ਹੈ ਠੰਡੀ ਹਵਾ ਦੇ ਝੋਂਕੇ ਆ ਰਹੇ ਹੈ। ਬਾਕੀ ਬਈ ਆਇਆ ਪਰਮਾਤਮਾ ਦੇ ਪਾਣੀ ਬਿਨਾਂ ਕੁਛ ਨਹੀਂ ਹੈ। ਜਿੰਨਾ ਚਿਰ ਮੀਂਹ ਨਹੀਂ ਨਾ ਪੈਂਦਾ, ਉਨਾ ਚਿਰ ਕੁਛ ਨਹੀਂ ਹੈਗਾ। ਹੁਣ ਬਾਕੀ ਹੁਣ ਬਿਜਲੀ ਦਾ ਸੰਕਟ ਵੀ ਆ ਜਾਣਾ ਤਾਂ, ਆ ਜਾਣਾ ਤਾਂ ਕਿਆ ਆਇਆ ਬਈ ਤਾਂ, ਜੇ ਹੁਣ ਮੀਂਹ ਪੈ ਜਾਵੇ ਤਾਂ ਸਾਰੇ ਸੰਕਟ ਚੱਕੇ ਜਾਣੇ ਆ। ਪਰਮਾਤਮਾ ਤਾਂ ਇੱਕ ਵਾਰ ਫਿਰ ਕਰ ਦੇਵੇ, ਸਾਰੇ ਸੰਕਟ ਚੱਕੇ ਜਾਣਗੇ। ਹੁਣ ਬਿਜਲੀ ਦਾ ਮੈਂ ਇੱਕ ਨਿਊਜ਼ ਦੇਖੀ ਤੀ, ਉਹਦੇ ਵਿੱਚ ਦੱਸਿਆ ਪਤਾ ਵੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਬਿਜਲੀ ਬੋਰਡ ਨੇ, PTC news ਪਰ ਦੇਖੀ ਤੀ ਮੈਂ ਵੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਬਿਜਲੀ ਬੋਰਡ ਨੇ ਵੀ ਜੇ ਸੰਕਟ ਤੋਂ ਬਚਣਾ ਹੈ ਤਾਂ ਥੋੜ੍ਹੇ ਜਿਹੇ ਕੰਮ ਕਰਨੇ ਪੈਣਗੇ। ਉਹਨਾਂ ਨੇ ਗਿਣਾਏ ਆ ਫਿਰ ਕੁਛ ਕੰਮ ਵੀ ਇੱਕ ਤਾਂ ਦਫ਼ਤਰ 7 ਵਜੇ ਤੋਂ ਲੈ ਕੇ 2 ਵਜੇ ਤੱਕ ਚੱਲਣ, ਦੂਜਾ ਆਪਣਾ ਦੁਕਾਨਾਂ ਮਾਲ ਸ਼ਾਮ ਨੂੰ 6 ਵਜੇ ਬੰਦ ਕਰਾ ਦੇ, ਮਤਲਬ ਹੋ ਜਾਣ ਵੀ ਤਾਂ ਮਾੜਾ ਮੋਟਾ ਸੰਕਟ ਟਲੂਗਾ। ਨਹੀਂ ਫਿਰ ਜੇ ਮੀਂਹ ਨਾ ਪਿਆ ਗਾਹਾਂ ਗਾਹਾਂ ਸੰਕਟ ਬਿਜਲੀ ਦਾ ਬਹੁਤ ਸੰਕਟ ਆਊਗਾ। ਮਤਲਬ ਬਿਜਲੀ ਕੱਟ ਬਹੁਤ ਹੋਣਗੇ, ਕੱਟ ਤਾਂ ਹੁਣੇ ਬਹੁਤ ਲੱਗਦੇ ਆ, ਗਾਹਾਂ ਤਾਂ ਕਿਹਨੇ ਦੇਖਿਆ। ਰਾਤ ਨੂੰ ਜੇ 10 ਘੰਟੇ ਦੀ ਰਾਤ ਆ ਤਾਂ ਰਾਤ ਨੂੰ 6 ਘੰਟੇ ਲਾਈਟ ਰਹਿੰਦੀ ਹੈ, 4 ਘੰਟੇ ਤਾਂ ਗਾਇਬ ਰਹਿੰਦੀ ਉਹ ਹੈ। ਬਾਕੀ ਮੀਂਹ ਪੈ ਜਾਵੇ ਚਲੋ ਸਾਰੇ ਦੁੱਖ ਤਕਲੀਫ ਚੱਕੇ ਜਾਣੇ। ਆਇਆ ਬੱਦਲ ਅੱਜ, ਕਿਤੇ ਨਾ ਕਿਤੇ ਪਿਆ ਤਾਂ ਹੈ, ਆਉਂਦੀ ਹੈ ਠੰਡੀ ਜਿਹੀ ਹਵਾ, ਪਰ ਹਨੇਰੀ ਨੇ ਚੱਕ ਦੇਣਾ ਨਾ, ਹਨੇਰੀ ਨਹੀਂ ਛੱਡਦੀ ਹੈ ਬੱਦਲ ਨੂੰ, ਇਹਨੇ ਚੱਕ ਦੇਣਾ। ਚਲੋ ਬਾਕੀ ਪਰਮਾਤਮਾ ਦੇ ਹੱਥ ਹੈ, ਕਰਨੇ ਕਰਾਉਣੇ ਵਾਲਾ ਤਾਂ ਵਾਹਿਗੁਰੂ ਹੀ ਹੈ।
ਮਨ 'ਚ ਆ ਗਈ ਉਹਨੇ ਫਿਰ ਚੱਕ ਦੇਣੇ ਸੰਕਟ ਸਾਰੇ, ਨਹੀਂ ਤਾਂ ਫਿਰ ਚੱਲੀ ਹੋ ਜਾਣਾ ਕੰਮ, ਬਾਹਰ ਦੀ ਮਰਜ਼ੀ ਹੈ। ਬਾਕੀ ਜੀਰੀਆਂ ਦਾ ਕੰਮ ਤਾਂ ਸ਼ੁਰੂ ਹੋ ਗਿਆ ਸਾਡੇ, ਟਾਵੇਂ ਟਾਵੇਂ ਜੇ ਲੱਗ ਗਏ ਲੋਕ ਲਾਉਣ। ਲਓ ਜੀ ਬਈ, ਲੋਡ ਵਧਾਇਆ ਟਰਾਂਸਫਾਰਮ ਦੀ, ਅੱਜ ਆ ਗਈ ਵਾਰੀ, ਤਾਰਨ ਲੱਗੇ ਆ। ਫੋਰਮੈਨ ਆ ਗਿਆ, ਤਾਰ ਕੇ ਲੈ ਆਉਂਗੇ ਫਿਰ। ਫਿਰ ਬੜਾ ਟਰਾਂਸਫਾਰਮ ਮਿਲ ਜੂ ਆਪਾਂ ਨੂੰ, ਫਿਰ ਰੱਖ ਦੂੰਗੇ, ਫਿਰ ਜੀਰੀ ਲਾ ਲੂੰਗੇ। ਉਹ ਚੜ੍ਹਿਆ ਵਾ ਮੁੰਡਾ, ਸਾਡੇ ਪਿੰਡ ਦਾ ਹੀ ਆ ਉਹ ਤਾਂ। ਆਹ ਫੋਰਮੈਨ ਥੱਲੇ ਖੜ੍ਹਾ ਪਾਨਾ ਲੈ ਕੇ। ਇਹ ਸਾਡੇ ਪਿੰਡ ਦੇ ਲਾਗ ਹੈ, ਬੀਪਰ ਦਾ ਇਹ ਫੋਰਮੈਨ। ਉਹ ਸਾਡੇ ਪਿੰਡ ਦਾ ਮੁੰਡਾ ਉੱਪਰ ਚੜ੍ਹਿਆ ਵਾ ਜਿਹੜਾ, ਬੰਦਾ ਘੈਂਟ ਹੈ ਇਹ ਫੋਰਮੈਨ, ਤਕੜਾ ਇਹ ਵੀ ਪੂਰਾ। ਦੇਖ ਲੈ, ਮਾਰ ਕੇ ਛਾਲ ਚੜ੍ਹ ਜਾਂਦਾ ਉੱਪਰ। ਬਾਕੀ ਬਾਈ ਤਾਰ ਲੈਂਦੇ ਹਾਂ ਹੁਣ ਫਿਰ, ਤਾਂ ਹੀ ਦੇਣਗੇ ਜੇ ਤਾਰ ਲੂੰਗੇ, ਨਹੀਂ ਤਾਂ ਉਹ ਲਾਰੇ ਹੀ ਲਾਈ ਜਾਂਦੇ ਆ, ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ। ਬਾਕੀ ਇਹ ਟਰਾਂਸਫਾਰਮ ਨੇ ਵੀ ਮਤਲਬ ਬਹੁਤ ਧੰਨਵਾਦ ਇਹਦਾ ਟਰਾਂਸਫਾਰਮ ਦਾ, ਇਹਨੇ ਵੀ ਕਈ ਫਸਲਾਂ ਪਾਲਤੀਆਂ, ਕਈ ਜੀਰੀਆਂ ਲਾਤੀਆਂ, ਕਈ ਕਣਕਾਂ ਨੂੰ ਪਾਣੀ ਲਾਤਾ, ਕਈ ਫਸਲਾਂ ਪਾਲਤੀਆਂ ਇਹਨੇ ਵੀ ਵਿਚਾਰੇ ਨੇ। ਸਮਝ ਲਓ ਸਾਡੀ ਕਮਾਈ 'ਚ ਵਾਧਾ ਕਰਿਆ ਹੀ ਹੈ ਕੁਛ ਨਾ ਕੁਛ। ਇਹਦਾ ਵੀ ਧੰਨਵਾਦ ਬਹੁਤ ਟਰਾਂਸਫਾਰਮ ਦਾ। ਹੋਰ ਕਿਤੇ ਜਾਊਗਾ ਹੁਣ ਵਿਚਾਰਾ, ਇਹਨੇ ਲੈਣਾ ਦੇਣਾ ਦੇਣਾ ਹੀ ਹੈ। ਹੋਰ ਕਿਤੇ ਜਾਊ ਫਿਰ, ਹੁਣ ਉੱਥੇ ਜਾ ਕੇ ਦਊ ਲੈਣਾ ਦੇਣਾ। 10 ਦਾ ਬਈ ਇਹ, 16 ਦਾ ਰੱਖੂਗੇ ਹੁਣ। ਹੁਣ 10 ਦੂਸ ਵਾਲੇ ਜ਼ਮਾਨੇ ਤਾਂ ਗਏ ਆ ਜੀ, ਮੀਂਹ ਪੈਂਦੇ ਨਹੀਂ, 10 ਦੂਸ ਵਾਲੇ ਕਿੱਥੇ ਹੁਣ ਕੰਮ ਕਰਦੇ ਆ ਬਾਈ। ਇਹਨਾਂ ਦੀ ਬਾਈਆਂ ਦੀ ਆਵਾਜ਼ ਨਹੀਂ ਆਉਣੀ ਹੈਗੀ, ਫਿਰ ਉਹੀ ਗੱਲ ਪਹਿਲਾਂ ਵੀ ਦੱਸੀ ਤੀ ਮੈਂ ਵੀ ਡੱਬ ਕਰਨੀ। ਇੱਧਰ ਬੈਠੇ ਮੁੰਡੇ, ਆਹ ਤਾਂ ਰਿਸ਼ਤੇਦਾਰ ਹੀ ਆ ਸਾਡਾ ਪਰਨੇ ਵਾਲਾ, ਉਹ ਵੀ ਪਿੰਡ ਦਾ ਹੀ ਆ, ਤਰਨ ਦਾ ਆੜੀ ਹੈ। ਇਹ ਰਿਸ਼ਤੇਦਾਰ ਆ ਮੁੰਡਾ ਬਈ, ਆਇਆ ਵਾ ਛੁੱਟੀਆਂ 'ਚ, ਕੰਮ ਕਰਾ ਦਿੰਦਾ ਵਿਚਾਰਾ, ਸਾਊ ਆ, ਹੱਥ ਵਟਾ ਦਿੰਦਾ ਕੰਮ ਧੰਦੇ 'ਚ। ਬਾਕੀ ਚੱਲਦੀ ਆ ਬਾਈ ਕੰਮ, ਨਟ ਖੋਲ੍ਹ ਰਹੇ ਆ, ਨਟਾਂ ਨੂੰ ਵੀ ਜਰ ਲੱਗ ਜਾਂਦੀ ਆ। ਹੁਣ ਐਂ ਤਾਂ ਯਾਰ ਸਾਲਾ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਹੁਣ ਇਹਨਾਂ ਦੀਆਂ ਗੱਲਾਂ ਵੀ ਤੁਹਾਨੂੰ ਸੁਣਦੀਆਂ ਹੈ ਨਾ, ਫੇਰ ਹੋਰ ਸਵਾਦ ਆਉਣਾ ਤਾਂ। ਬਾਬੇ ਨੇ ਯਾਰ ਤੰਗ ਕਰਿਆ ਪਿਆ ਮੈਂ, ਸਭ ਨਾਲੋਂ ਜ਼ਿਆਦਾ ਬਾਬੇ ਨੇ ਮੈਨੂੰ ਤੰਗ ਕਰਿਆ ਹੋਇਆ। ਰੇੜੂਆ ਨਹੀਂ ਬੰਦ ਕਰਦਾ ਹੈਗਾ ਯਾਰ, ਰੇੜੂਆ ਰੂੜੂਆ ਹੀ ਭੰਨ ਕੇ ਆਉਣਾ ਪੈਣਾ ਮੈਨੂੰ ਕਿਸੇ ਦਿਨ ਰਾਤ ਰੂਤ ਨੂੰ ਜਾ ਕੇ, ਲੱਗਦਾ ਮੈਨੂੰ ਐਂ ਹੀ, ਹਟਦਾ ਨਹੀਂ ਹੈ ਬਾਬਾ, ਕਿਆ ਕਰੀਏ। ਲਓ ਬਈ, ਤਾਰ ਲਿਆ ਟਰਾਂਸਫਾਰਮ, ਲੈ ਕੇ ਕੱਲ੍ਹ ਨੂੰ ਜਾਊਂਗੇ, ਹਨੇਰਾ ਹੋ ਗਿਆ ਹੁਣ ਤਾਂ। ਤਾਰ ਲਿਆ ਕੁੱਲ ਮਿਲਾ ਕੇ, ਕੁੱਲ ਮਿਲਾ ਕੇ। ਚੈਨ ਕੁੱਪੀ ਨਾਲ ਉਤਰ ਜਾਂਦਾ, ਪਤਾ ਹੀ ਹੋਣਾ ਬਾਈ ਤੁਹਾਨੂੰ। ਬਾਕੀ ਕੱਲ੍ਹ ਨੂੰ ਮਿਲ ਜੂ। ਵੈਸੇ ਤਾਂ ਬਾਈ ਆਪਾਂ ਇਹੀਆਂ ਜਿਹੀਆਂ ਵੀਡੀਓ ਦੇਖ ਕੇ ਖੁਸ਼ ਨਹੀਂ ਹੈ। ਕਿੰਨੀ ਮਰਜ਼ੀ ਪਾ ਲੈ, ਕਿੰਨੇ ਮਰਜ਼ੀ ਦਰਸ਼ਨ ਕਰਾ ਲੈ ਕਿਸੇ ਜਗ੍ਹਾ ਦੇ। ਮੈਂ ਦੇਖੀਆਂ ਹੋਰ ਵੀ ਕੋਈ ਇੱਕ ਮੁੰਡਾ ਵੀਡੀਓ ਬਣਾਉਂਦਾ, ਉਹ ਅਲੱਗ-ਅਲੱਗ ਜਾ ਕੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦਾ। ਵਿਚਾਰੇ ਨੂੰ ਕਿਸੇ ਨੇ ਸਪੋਰਟ ਨਹੀਂ ਕਰੀ। ਹੋਰ ਯਾਰ ਬਥੇਰਾ ਗੰਦ ਮੰਦ ਆਪਾਂ ਪਹਿਲਾਂ ਵੀ ਮੈਂ ਕਿਹਾ ਤਾਂ ਵੀ ਦੇਖੀ ਜਾਂਦੇ ਆ, ਮਾਲਦਾਰ ਛੜਾ, ਇਹ ਦਾਰ ਛੜਾ, ਉਹ ਦਾਰ ਛੜਾ, ਇਹ ਚੀਜ਼ਾਂ ਤੇ ਥੋੜ੍ਹਾ ਜਿਹਾ ਘਟਾ ਦਿਓ ਦੇਖਣੀਆਂ ਬਾਈ। ਚਲੋ ਮੈਂ ਦਰਸ਼ਨ ਕਰਾਉਂਦਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ, ਕਰ ਲਓ ਜੀ। ਅੰਦਰ ਫਿਰ ਵੀਡੀਓ ਨਹੀਂ ਬਣਾਉਣ ਦਿੰਦੇ, ਅੰਦਰ ਮੈਂ ਤਾਂ ਨਹੀਂ ਬਣਾਈ, ਮੈਂ ਚੱਲ ਬਾਹਰ ਤੇ ਕਰਾ ਦਿੰਦੇ ਆ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਇੱਥੇ ਵਿਕੀ ਤੀ। ਹੁਣ ਕਹੀ ਜਾਂਦੇ ਆ ਸਾਡਾ 10 ਕਰੋੜ ਦਾ ਕਿੱਲਾ ਵਿਕਿਆ, 20 ਕਰੋੜ ਦਾ ਕਿੱਲਾ ਵਿਕਿਆ। ਇੱਥੇ ਲਈ ਤੀ ਟੋਡਰਮੱਲ ਨੇ। ਮੋਹਰਾਂ ਖੜ੍ਹੀਆਂ ਕਰਕੇ, ਤੁਹਾਨੂੰ ਪਤਾ ਹੀ ਆ, ਬਾਕੀ ਦੱਸਣ ਦੀ ਲੋੜ ਨਹੀਂ ਹੈ। ਮੋਹਰਾਂ ਖੜ੍ਹੀਆਂ ਕਰਕੇ ਦੇਖੋ ਜਗ੍ਹਾ ਲਈ ਤੀ ਉਹਦੇ। ਸਭ ਨਾਲੋਂ ਮਹਿੰਗੀ ਜਗ੍ਹਾ ਹੈ ਜੋਤੀ ਸਰੂਪ ਵਿਕੀ ਹੈ ਉਰੇ, ਸਭ ਨਾਲੋਂ ਮਹਿੰਗੀ ਜਗ੍ਹਾ। ਕੋਈ ਕਿੰਨਾ ਕਰੋੜਾਂ ਕਹੀ ਜਾਵੇ, ਅਰਬਾਂ ਕਹੀ ਜਾਵੇ, ਇੱਥੇ ਵਰਗੀ ਮਹਿੰਗੀ ਜਗ੍ਹਾ ਕਿਤੇ ਨਹੀਂ ਹੈ। ਕਰ ਲਓ ਦਰਸ਼ਨ ਬਾਈ, ਟੇਕ ਲਓ ਮੱਥਾ, ਚਲੋ ਫੋਨ 'ਚ ਨੂੰ ਟੇਕ ਲਓ। ਆਹ ਲਓ ਜੀ। ਸ਼ਿਵ ਸ਼ਕਤੀ ਦੀਆਂ ਰੌਣਕਾਂ। ਸ਼ਿਵ ਸ਼ਕਤੀ ਆਏ ਵੇ ਤੇ ਬਾਈ, ਖਾਣ ਪੀਣ ਕੁਛ। ਸਰਹੰਦ ਆਏ ਵੇ ਤੇ ਫਿਰ ਸਰਹੰਦ ਆਈਏ, ਫਿਰ ਸ਼ਿਵ ਸ਼ਕਤੀ 'ਚ ਨਾ ਆਈਏ, ਇਹ ਤਾਂ ਹੋ ਨਹੀਂ ਸਕਦਾ। ਚਲੋ ਬਾਈ ਠੀਕ ਹੈ, ਇਹ ਵੀਡੀਓ ਇੱਥੇ ਤੱਕ। ਚੰਗੀ ਲੱਗੀ ਕਮੈਂਟ, ਸ਼ੇਅਰ, ਹੋਰ ਕਿਆ ਹੁੰਦਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ, ਲਾਈਕ ਵਾਲਾ ਬਟਨ ਦੱਬ ਦਿਆ ਕਰੋ। ਰਿਕੁਐਸਟ ਮੰਨਿਓ ਆਪਣੇ ਬਾਈ ਦੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।